ਵਾਹਿਗੁਰੂ।
ਸਤ ਭੈਣਾ, ਅੱਜ ਕੇ ਭਾਈ ਜਪੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤ
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ। ਸੋ ਸਾਧ ਸੰਗਤ, ਕੋਈ ਗੁਰਮੁਖ ਚਾਹੀਦਾ ਹੈ, ਜੁੜਿਆ ਹੋਇਆ ਚਾਹੀਦਾ ਹੈ। ਛੇਵੇਂ ਗੁਰੂ ਨਾਨਕ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੇ ਜੀਵਨ ਦੇ ਅੰਦਰ ਇੱਕ ਵਾਰਤਾ ਆਉਂਦੀ ਹੈ। ਐ ਮਹਾਂਪੁਰਖਾਂ ਤੋਂ ਉਹ ਬੀਬੀ ਦਾ ਨਾਮ ਸੁਲੱਖਣੀ ਵੀ ਸੁਣਿਆ ਤੇ ਸੋਢੀ ਚਮਤਕਾਰ ਵਿੱਚ ਮਾਤਾ ਦੇਸਾਂ ਵੀ ਲਿਖਿਆ ਹੈ। ਇਹਦੇ ਕੋਲ ਦੁਨਿਆਵੀ ਧਨ ਦੌਲਤ, ਜਾਇਦਾਦ, ਸੰਪਤੀ ਬੜਾ ਕੁਝ ਹੈ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਇਹਦੇ ਪੁੱਤਰ ਨਹੀਂ ਹੈ। ਦੁਨਿਆਵੀ ਧਨ ਦੌਲਤ ਕਿੰਨਾ ਵੀ ਹੋਵੇ, ਕਿਸੇ ਕਵੀ ਨੇ ਲਿਖਿਆ, ਮਾਵਾਂ ਭਾਵੇਂ ਹੋਵਨ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ, ਜੇਕਰ ਗਲ ਲਾਲਾਂ ਦਾ ਹਾਰ ਨਾ ਹੋਵੇ। ਧੀ ਹੈ, ਪਤਨੀ ਦੇ ਰੂਪ ਚ ਆ ਜਾਂਦੀ ਹੈ, ਨੂੰਹ ਦੇ ਰੂਪ ਚ ਆ ਜਾਂਦੀ ਹੈ। ਇੱਛਾ ਹੁੰਦੀ ਹੈ ਹਰ ਇੱਕ, ਇੱਛਾਵਾਂ ਕਦੇ ਕਿਸੇ ਦੀਆਂ ਪੂਰਨ ਨਹੀਂ ਹੁੰਦੀਆਂ। ਇੱਕ ਇੱਛਾ ਪੂਰੀ ਹੁੰਦੀ ਹੈ, ਚਾਰ ਹੋਰ ਨੂੰ ਜਨਮ ਦੇ ਜਾਂਦੀ ਹੈ। ਇੱਛਾ ਨਹੀਂ ਕਦੇ ਪੂਰੀ ਹੁੰਦੀ। ਪਰ ਪਾਤਸ਼ਾਹ ਨੇ ਆਪਣੀ ਬਾਣੀ 'ਚ ਲਿਖਿਆ, ਇੱਛਾ ਪੂਰੀ ਹੋ ਸਕਦੀ ਹੈ, ਪਰ ਇਹ ਉਹ ਨਹੀਂ ਹੁੰਦੀ ਜਿਵੇਂ ਆਪਾਂ ਕਰਨੀਆਂ ਚਾਹੁੰਦੇ ਹਾਂ। ਹੋਊਗੀ ਜਦੋਂ ਤੂੰ ਉਸ ਵਾਹਿਗੁਰੂ ਪਰਮਾਤਮਾ ਨੂੰ ਸੁੱਖਾਂ ਦੇ ਸਾਗਰ ਦੀ ਪ੍ਰਾਪਤੀ ਕਰ ਲਏਂ। ਅਸੀਂ ਤੇ ਦਾਤੇ ਨੂੰ ਮੰਗਦੇ ਹੀ ਨਹੀਂ, ਅਸੀਂ ਦਾਤਾ ਮੰਗਣ ਆਏ ਹਾਂ, ਦਾਤਾ ਨਹੀਂ ਮੰਗਦੇ। ਤੂੰ ਦਾਤਾ ਮੰਗ, ਮੁੱਢ ਪਕੜ ਲੈ ਟਾਹਣੀਆਂ ਪੱਤੇ ਤਾਂ ਸਭ ਕੁਝ ਤੇਰੇ ਐ ਕਬਜ਼ੇ 'ਚ ਆਪੇ ਆ ਜੂਗਾ। ਸਭੇ ਇੱਛਾ ਪੂਰੀਆਂ ਹੋ ਗਈਆਂ ਪੂਰੀਆਂ। ਕਦੋਂ? ਜਾਂ ਪਾਇਆ ਅਗੰਮ ਅਪਾਰਾ। ਜਦੋਂ ਵਾਹਿਗੁਰੂ ਪਰਮਾਤਮਾ ਨੂੰ, ਅਗੰਮ ਵਾਹਿਗੁਰੂ ਨੂੰ ਪਾ ਲਿਆ, ਫਿਰ ਮੰਗਣ ਦੀ ਲੋੜ ਹੀ ਨਹੀਂ ਪਈ।
ਦੇਹੁ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਭੁੱਖ ਹੀ ਦੁੱਖ ਹੈ, ਖਤਮ ਹੋ ਗਈਆਂ।
ਸਭ ਗਵਾਈਆਂ।
ਸਾਧ ਸੰਗਤ, ਜਦੋਂ ਇਹ ਪਤਨੀ ਦੇ ਰੂਪ ਵਿੱਚ ਸਾਡੀ ਧੀ ਭੈਣ ਆ ਜਾਂਦੀ ਹੈ, ਫਿਰ ਸਾਰਿਆਂ ਦੀ ਇੱਕ ਇੱਛਾ ਹੁੰਦੀ ਹੈ ਵੀ ਕਦੋਂ ਖਬਰ ਮਿਲੇ ਸਾਡੀ ਨੂੰਹ ਮਾਂ ਬਣਨ ਵਾਲੀ ਹੈ। ਤੇ ਭੈਣ ਦੀ ਵੀ ਇੱਛਾ ਹੁੰਦੀ ਹੈ ਮੈਂ ਮਾਂ ਬਣਾਂ। ਰਾਜੇ ਦੇ 100 ਰਾਣੀਆਂ, ਸੇਜੈ ਆਵਣ ਵਾਰੋ ਵਾਰੀ, ਸਭਨੀ ਰਾਜੇ ਰਾਵਣਾ ਇੱਕ ਅੱਧ ਸੰਨ ਵਿਚਾਰੀ। 100 ਰਾਣੀਆਂ, ਪਰ ਸਾਰੀਆਂ ਨੂੰ ਮਾਂ ਬਣਨ ਦਾ ਸੁਭਾਗ ਨਹੀਂ ਪ੍ਰਾਪਤ ਹੁੰਦਾ। ਕੁਛ ਐਸੀਆਂ ਵੀ ਬੀਬੀਆਂ ਹੁੰਦੀਆਂ ਜਿਨ੍ਹਾਂ ਨੂੰ ਮਾਂ ਨਹੀਂ ਬਣ ਸਕਦੀਆਂ। ਤੇ ਜਿਹੜੀਆਂ ਬੀਬੀਆਂ ਨਾ ਮਾਂ ਬਣ ਸਕਣ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਜੀਵਨ। ਹਾਲਾਂਕਿ ਗੁਰੂ ਨਾਨਕ ਦੇ ਘਰ ਵਿੱਚ ਐਸੀ ਬਾਤ ਨਹੀਂ ਕਿ ਪੁੱਤਾਂ ਨਾਲ ਹੀ ਗੱਲ ਪੈਂਦੀ ਹੈ। ਨਾਮ ਜਪਣ ਵਾਲੇ, ਭਜਨ ਕਰਨ ਵਾਲੇ ਐਸੇ ਬਹੁਤ ਗੁਰਮੁਖ ਨੇ, ਸਦੀਆਂ ਲੰਘ ਗਈਆਂ, ਅੱਜ ਵੀ ਨਾਮ ਸਿਤਾਰਿਆਂ ਵਾਂਗੂ ਚਮਕਦਾ ਹੈ। ਨਾਮ ਹੈ, ਪਰ ਇੱਕ ਭੁੱਖ ਹੁੰਦੀ ਹੈ। ਇਹ ਮਾਂ ਧਨ ਦੌਲਤ ਜਾਇਦਾਦ ਸੰਪਤੀ ਬੜੀ ਹੈ, ਪਰ ਪੁੱਤਰ ਨਹੀਂ ਹੈ। ਕੋਈ ਫਕੀਰ ਆ ਗਿਆ, ਪੀਰ ਆ ਗਿਆ, ਇਹ ਪਿੰਡਾਂ 'ਚ ਆਉਂਦੇ ਹੀ ਹੈ ਸਾਧੂ ਲੋਕ ਫੇਰੀਆਂ ਪਾਉਣ ਵਾਲੇ, ਬਾਬਾ ਜੀ ਅਰਦਾਸ ਕਰੋ ਮੇਰੀ ਜੜ ਲੱਗ ਜਾਏ, ਮੇਰੀ ਵੇਲ ਵਧੇ, ਮੇਰੀ ਪੀੜ੍ਹੀ ਚੱਲ ਪਵੇ, ਮੇਰੇ ਪੁੱਤਰ ਨਹੀਂ ਹੈ। ਕਿਸੇ ਨੇ ਕਹਿਤਾ ਇੱਥੇ ਦੀਵਾ ਜਗਾ, ਭੁੱਖ ਹੈ, ਚਲੀ ਗਈ। ਇੱਥੇ ਧੂਪ ਦਿਖਾ, ਚਲੀ ਗਈ। ਬੜੇ ਪੀਰ ਫਕੀਰ ਮਨਾ ਲਏ, ਪਰ ਬਾਬਾ ਜੀ ਨੇ ਕਿਹਾ ਸਭ ਕਿਛ ਘਰ ਮੈਂ ਬਾਹਰ ਨਹੀਂ। ਇੱਥੇ ਹੀ ਰੱਖਿਆ ਬਾਬਾ ਜੀ ਨੇ ਸਾਰਾ ਕੁਛ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ, ਸੋਈ ਸੋਈ ਦਾ ਅਰਥ ਜਥੇਦਾਰ ਜੀ ਮਹਾਨ ਹਸਤੀਆਂ ਕਰਦੀਆਂ, ਹੌਲੀ ਹੌਲੀ, ਤੂੰ ਕਾਹਲਾ ਨਾ ਪੈ। ਤੂੰ ਮੰਗਦਾ ਵੀ ਕਾਹਲੀ ਨਾ ਮਿਲ ਜੇ, ਸਾਰਾ ਕੁਛ ਐ ਝੋਲੀ 'ਚ ਪੈ ਜੇ। ਸਬਰ ਵੀ ਤਾਂ ਰੱਖ ਤੂੰ, ਸੰਤੋਖੀ ਹੋ ਕੇ ਵੀ ਤਾਂ ਬੈਠ। ਜੋ ਮੰਗੈ, ਤੂੰ ਜੋ ਮੰਗੇਗਾ ਠਾਕੁਰ ਆਪਣੇ ਤੇ ਸੋਈ ਸੋਈ ਹੌਲੀ ਹੌਲੀ ਮਿਲੂਗਾ ਤੈਨੂੰ। ਤੇ ਬਾਬਾ ਜੀ ਨੇ ਮੋਹਰ ਵੀ ਲਾਤੀ, ਨਾਨਕ ਦਾਸ ਮੁਖ ਤੇ ਜੋ ਆ ਦਾਸ ਨੇ ਜੋ ਕਹਿ ਦਿੱਤਾ ਆਪਣੀ ਰਸਨਾ ਤੋਂ, ਈਹਾ ਊਹਾ ਲੋਕ ਤੇ ਪਰਲੋਕ ਵਿੱਚ ਇਹ ਬਚਨ ਅਟਲ ਹੈ, ਸੱਤ ਹੈ, ਪਰ ਤੂੰ ਭਾਵਨਾ ਰੱਖ ਕੇ ਬੈਠ। ਪਰ ਸਾਡੀ ਤੇ ਭੁੱਖ ਹੀ ਇਹੋ ਜਿਹੀ ਹੁੰਦੀ ਹੈ, ਅਸੀਂ ਤਾਂ ਦੁੱਖ ਵੇਲੇ ਹੀ ਪੁਕਾਰਦੇ ਹਾਂ, ਉਂਝ ਨਹੀਂ ਇੱਥੇ ਆਉਂਦੇ। ਪਹਿਲਾਂ ਇੱਧਰ ਭੱਜ, ਉੱਧਰ ਭੱਜ, ਉੱਧਰ ਭੱਜ। ਜਿਹੜੇ ਗੁਰੂ ਦੇ ਸਿੱਖ ਨੇ ਉਹ ਨਹੀਂ ਕਦਮ ਇੱਧਰ ਉੱਧਰ ਪੱਟਦੇ, ਉਹਨਾਂ ਦੀ ਤਾਂ ਇੱਕੋ ਹੀ ਆਵਾਜ਼ ਹੁੰਦੀ ਹੈ, ਕਿਹੜੀ?
ਜੀ ਦਰ ਦਰ ਤੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਤੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਤੇ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਤੇ, ਦਰ ਦਰ ਤੇ ਇੱਕ ਦਰ ਦਾ ਹੋ ਕੇ ਬਹਿ ਜਾ, ਦਰ ਦਾ ਹੋ ਕੇ ਬਹਿ ਜਾ, ਇੱਕ ਦਰ ਦਾ ਹੋ ਕੇ ਬਹਿ ਜਾ, ਦਰ ਦਾ ਹੋ ਕੇ ਬਹਿ ਜਾ। ਗੱਜ ਕੇ ਬੋਲੋ ਭੈਣਾ, ਵਾਹ ਵਾਹ। ਦਰ ਦਰ ਤੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ ਤੂੰ। ਦਰ ਤੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ ਤੂੰ। ਦਰ ਦਰ ਤੇ ਫਿਰਨੇ, ਬਹੁਤੇ ਦਰਾਂ ਤੇ ਜਾਣ ਦੀ ਲੋੜ ਨਹੀਂ। ਇੱਥੇ ਹੀ ਕਹਿ, ਮੈਂ ਤਾਨ ਦੀਵਾਨ, ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਅੱਗੇ ਹੋਰ ਥੋਂ ਨਾਹੀ ਜਿਸ ਪੈ ਕਰੂੰ। ਮੈਂ ਕਿੱਥੇ ਬੇਨਤੀ ਕਰਾਂ? ਕਿਉਂਕਿ ਮੇਰਾ ਦੁੱਖ ਸੁੱਖ ਤੁਧੀ ਪਾਸ, ਮੇਰਾ ਦੁੱਖ ਵੀ ਮੇਰਾ ਸੁੱਖ ਤੁਹਾਡੇ ਕੋਲ ਹੈ। ਮੈਂ ਕਿੱਥੇ ਜਾਵਾਂ, ਕਿਹਦੇ ਚਰਨ?